ਜੀ ਸਰ ਕੀ ਨਾਮਾ ਤੁਹਾਡਾ ਜੀ ਕਿੱਥੇ ਖੜੇ ਹੋ ਤੇ ਕੀ ਪ੍ਰੋਬਲਮ ਆ ਰਹੀ ਹੈ ਇਹ ਹੈ ਜੀ ਸੰਗਰੂਰ ਦੀ ਜਿਹਨੂੰ ਸੈਨੀਟਰੀ ਲੈਂਡਫਿਲ ਕਹਿੰਦੇ ਆ ਕਿਤੇ ਸੰਗਰੂਰ ਦਾ ਜਿਹੜਾ ਸੋਲਿਡ ਵੇਸਟ ਹੈ ਉਹਨੂੰ ਆਪਾਂ ਡਿਸਪੋਜ਼ ਆਫ ਕਰਨਾ ਹੈ ਪਰ ਤੁਸੀਂ ਇਹ ਦੇਖ ਸਕਦੇ ਹੋ ਇੱਥੇ ਅੱਗ ਵੀ ਲੱਗੀ ਹੋਈ ਹੈ ਇੱਥੇ ਪਾਣੀ ਵੀ ਖੜਾ ਹੈ ਔਰ ਇੱਥੇ ਕੋਈ ਫੈਂਸਿੰਗ ਨਹੀਂ ਹੈ ਕੋਈ ਪੱਕੀ ਰੋਡ ਨਹੀਂ ਹੈ ਜਿਹੜਾ ਕੂੜਾ ਹੈ ਉਹ ਅਨਸੈਗਰੀਗੇਟਡ ਫਾਰਮ ਦੇ ਵਿੱਚ ਪਿਆ ਹੈ ਜੋ ਵੀ এনवायरमेंट ਪ੍ਰੋਟੈਕਸ਼ਨ ਐਕਟ ਦਿੰਦਾ ਹੈ ਦ ਮਿਸੀਪਲ ਸੋਲਿਡ ਵੇਸਟ ਮੈਨੇਜਮੈਂਟ ਰੂਲ ਬਣੇ ਨੇ ਉਹ ਸਾਰਿਆਂ ਦੀ ਉਲੰਘਣਾ ਜਿਹੜੀ ਹੈ ਉਹ ਇੱਥੇ ਹੋ ਰਹੀ ਹੈ। ਕੀ ਕਹਿਣਾ ਚਾਹੁੰਦੇ ਹਾਂ ਕੰਪਲੇਂਟ ਤੁਸੀਂ ਕੀਤੀ ਆ ਤੇ ਉਸ ਤੋਂ ਬਾਅਦ ਐਕਸ਼ਨ ਕੀ ਹੋਇਆ ਨੋਟਿਸ ਦੇ ਬਾਰੇ ਦੇ ਦੇਖੋ ਕੰਪਲੇਂਟ ਆ ਅਸੀਂ ਬਹੁਤ ਫਾਰਮੈਟ ਤੇ ਕੀਤੀ ਹੈ ਜੀ ਜਿਹੜਾ ਸਵਚ ਭਾਰਤ ਦਾ ਪੈਸਾ ਆ ਰਿਹਾ ਉਹ ਖੁਰਦਪੁਰਦ ਹੋ ਰਿਹਾ ਉਹਦੀ ਅਸੀਂ ਦਿੱਲੀ ਕੰਪਲੇਂਟ ਕੀਤੀ ਹੋਈ ਹੈ। ਪੀਐਮਓ ਚ ਵੀ ਅਸੀਂ ਕੰਪਲੇਂਟ ਕੀਤੀ ਹੋਈ ਹੈ। ਜੋ ਜੋ ਪਿਛਲੇ ਕਾਫੀ ਸਮੇਂ ਤੋਂ ਇਹ ਰੌਲਾ ਚੱਲ ਰਿਹਾ ਸੀ ਤਾਂ ਸਾਨੂੰ ਪਿੱਛੇ ਜੇ ਇੱਕ ਨੋਟਿਸ ਮਿਲਿਆ ਹੈ ਜਿਦੇ ਵਿੱਚ ਮਿਸਪਲ ਕਾਉਂਸਲ ਨੂੰ 84 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ ਜਿਹੜੇ ਦਾ ਕਾਰਨ ਇਹ ਹੈ ਕਿ ਉਹਨਾਂ ਨੇ ਜਿਹੜਾ ਮਿਸਪਲ ਸੋਲਿਡ ਵੇਸਟ ਮੈਨੇਜਮੈਂਟ ਦੇ ਰੂਲਸ ਆ ਉਹਨਾਂ ਦੀ ਵਾਇਲੇਸ਼ਨ ਕੀਤੀ ਹੈ ਜਿਹੜਾ ਇਹ ਨੋਟਿਸ ਹੈ ਇਹ ਦੱਸਦਾ ਹੈ ਕਿ ਜਿਹੜੀ ਇਹਨਾਂ ਦੀ ਲੈਂਡਫਿਲ ਹੈ ਜਿਹੜੀ ਦੀ ਅਸੀਂ ਇਹ ਗੱਲ ਕਰਦੇ ਆ ਜਿੱਥੇ ਹੋਣਾ ਕੀ ਚਾਹੁੰਦਾ ਸੈਗਰੀਗੇਟਡ ਫਾਰਮ ਦੇ ਵਿੱਚ ਹੋਣਾ ਚਾਹੁੰਦਾ ਉਹ ਕਹਿੰਦੇ ਸੈਗਰੀਗੇਟਡ ਨਹੀਂ ਹੈ ਉਹ ਕਹਿੰਦੇ ਜੀ ਇੱਥੇ ਜਿਹੜੀ ਫੈਂਸਿੰਗ ਹੈ ਜਾਂ ਕੰਧ ਹੋਣੀ ਚਾਹੀਦੀ ਹੈ ਅੰਦਰ ਇੰਟਰਨਲ ਰੋਡ ਪੱਕੀਆਂ ਹੋਣੀਆਂ ਚਾਹੀਦੀਆਂ ਉਹ ਕਹਿੰਦੇ ਹੈ ਨਹੀਂ ਇੱਥੇ ਪੀਣ ਦੇ ਲਈ ਜਿਹੜੀ ਸਭ ਤੋਂ ਇੰਪੋਰਟੈਂਟ ਹੈ ਇੱਥੇ ਉਹ ਕੰਮ ਕਰ ਰਿਹਾ ਮੈਂ ਆਪਣੀ ਗੱਲ ਕਰਤੀ ਸਾਨੂੰ 15 ਮਿੰਟ ਹੋਏ ਨੇ ਖੜਿਆ ਨੂੰ ਉੱਥੇ ਜਿਹੜਾ ਕੰਮ ਕਰ ਰਿਹਾ ਉਹਦੇ ਲਈ ਪੀਣ ਦੇ ਪਾਣੀ ਦੀ ਕੋਈ ਵਿਵਸਥਾ ਹੋਣੀ ਚਾਹੀਦੀ ਹੈ ਲੀਗਲੀ ਹੈ ਕਿ ਪਾਣੀ ਉਹਨਾਂ ਦੇ ਪੀਣ ਲਈ ਨਾਂਂਦੇ ਲਈ ਤੇ ਧੋਣ ਦੇ ਲਈ ਪਾਣੀ ਦੀ ਵਿਵਸਥਾ ਹੋਣੀ ਚਾਹੀਦੀ ਆ ਉਹ ਇੱਥੇ ਤੁਸੀਂ ਦੇਖ ਸਕਦੇ ਹੋ ਕੁਝ ਨਹੀਂ ਆ ਤਾਂ ਜਿੰਨੇ ਵੀ ਇਹਦੇ ਬਾਰੇ ਰੂਲਸ ਰੈਗੂਲੇਸ਼ਨ ਬਣੇ ਹੋਏ ਨੇ ਸਭ ਦੀ ਵਾਇਲੇਸ਼ਨ ਹੈ ਜਿਹੜੇ ਜੁਰਮਾਨੇ ਦੀ ਅਸੀਂ ਗੱਲ ਕਰਦੇ ਆ ਜੁਰਮਾਨਾ ਬੜਾ ਇੰਟਰਸਟਿੰਗ ਪਾਰਟ ਆ ਉਹ ਕਹਿੰਦੇ ਜੀ ਜੁਰਮਾਨਾ ਲਗਾ ਦਿਓ ਮਿਸੀਪਲ ਕਾਉਂਸਲ ਨੂੰ ਜੁਰਮਾਨਾ ਕੌਣ ਪੇ ਕਰੂਗਾ ਜੀ ਕਿਸੇ ਇਹੋ ਦੀ ਜੇਬ ਚ ਜਾਊਗਾ ਜੀ ਜਾਂ ਜਿਹੜੇ ਅਫਸਰ ਨੇ ਕਤਾਈ ਕੀਤੀ ਉਹਦੀ ਜੇਬ ਚ ਜਾਊਗਾ ਜੁਰਮਾਨਾ ਜਿਹਨੇ ਕੰਪਲੇਂਟ ਕੀਤੀ ਹੈ ਕਹਿੰਦੇ ਤੂੰ ਹੀ ਜੁਰਮਾਨਾ ਭਰ ਕਾਰਨ ਕੀ ਲੋਕਾਂ ਦੀ ਕੰਪਲੇਂਟ ਹੈ ਜਾਂ ਲੋਕਾਂ ਦੇ ਲਈ ਇਹ ਕੰਮ ਹੋ ਰਿਹਾ ਹੈ ਥੋੜੀ ਜੇਬ ਚੋਂ ਜਿਹੜਾ ਟੈਕਸ ਜਾਊਗਾ ਉਹਦੇ ਵਿੱਚੋਂ ਫਿਰ ਟੈਕਸ ਜੋ ਜੁਰਮਾਨਾ ਭਰ ਦੇ ਦੂਜੇ ਖਜ਼ਾਨੇ ਚ ਜਾ ਰਿਹਾ ਹਾਂ ਮਤਲਬ ਸਾਡਾ ਪੈਸਾ ਹੀ ਜਿਹੜਾ ਹੈ ਉਹ ਜੁਰਮਾਨੇ ਦੀ ਤਰ੍ਹਾਂ ਹੋ ਜਾਊਗਾ ਡਿਪੋਜ਼ਿਟ ਹੋ ਜਾਊਗਾ ਜਦਕਿ ਹੋਣਾ ਕੀ ਚਾਹੀਦਾ ਕਿ ਜਿਹੜੇ ਅਫਸਰਾਂ ਦੀ ਇਹ ਨਲਾਕੀ ਹੈ ਜਾਂ ਜਿਨ੍ਹਾਂ ਦੀ ਇਹ ਮਿਸਮੈਨੇਜਮੈਂਟ ਹੈ ਉਹਨਾਂ ਤੇ ਪਰਚੇ ਹੋਣ ਮੈਂ ਤੁਹਾਨੂੰ ਧਾਰਾ ਵੀ ਦੱਸੀ ਹੈ 199 221 271 272 ਹੈ ਜਿਹੜੀ ਬੀ ਐਨ ਐਸ ਐਸ ਦੀ ਇਹ ਸਾਰੀਆਂ ਇੱਥੇ ਲਾਗੂ ਹੁੰਦੀਆਂ ਪਰ ਇਹ ਲੋਕ ਜਿਹੜੇ ਨੇ ਕਿਉਂ ਜੋ ਇਹਨਾਂ ਨੂੰ ਪਤਾ ਹੈ ਵੀ ਜਦੋਂ ਅਸੀਂ ਕਾਰੀ ਅਫੀਸਰ ਤੇ ਕੋਈ ਐਕਸ਼ਨ ਲਵਾਂਗੇ ਉਹਨਾਂ ਨੂੰ ਵਕੀਲ ਵੀ ਫ੍ਰੀ ਦਾ ਮਿਲਣਾ ਸਭ ਕੁਝ ਫ੍ਰੀ ਦਾ ਮਿਲਣਾ ਸਾਨੂੰ ਆਪਣੀ ਜਿਹੜੀ ਟਾਈਮ ਤੇ એનર્ਜੀ ਲਗਾਣੀ ਪੈਣੀ ਹੈ ਮਾਤਾ ਜੀ ਮੇਰਾ ਨਾਮ ਸਤਿੰਦਰ ਸੈਣੀ ਆ ਜੀ ਮੈਂ ਮਿਊਸਪਲ ਕਾਉਂਸਲਰ ਹਾਂ ਸਕੂਰ ਕਿਵੇਂ ਦੇਖਦੇ ਹੋ ਤੁਸੀਂ ਐਮਸੀਓ ਤੇ ਇੱਥੇ ਦੇ ਹਾਲਾਤ ਕੀ ਨੇ ਕਿੱਥੇ ਖੜਿਓ ਕੀ ਦਿੱਕਤ ਆ ਰਹੀ ਆ ਹਾਲਾਤ ਤੁਹਾਡੇ ਸਾਹਮਣੇ ਨੇ ਜੀ ਕਿੱਡੇ ਮਾੜੇ ਹਾਲਾਤ ਨੇ ਪਹਿਲਾਂ ਸਰੂਰ ਦੇ ਵਿੱਚ ਕਿੱਡਾ ਬੜੇ ਸਾਰੇ ਸ਼ਹਿਰ ਦੇ ਵਿੱਚ ਕੂੜੇ ਦੇ ਡੰਪ ਲੱਗੇ ਹੋਏ ਨੇ ਲੋਕਾਂ ਨੇ ਮਿਊਸਪਲ ਕਾਫੀ ਪੰਜੇ ਸਾਲਾਂ ਬਾਅਦ ਸਾਡੇ ਵਰਗੇ ਲੋਕਾਂ ਨੂੰ ਮਿਊਸਪਲ ਕੌਂਸਲਰ ਚੁਣਿਆ ਸੀਗਾ ਵੀ ਸ਼ਹਿਰ ਦੇ ਲਈ ਕੁਛ ਨਾ ਕੁਛੇ ਕਰ ਸਕਣਗੇ ਪਰ ਐਸੀ ਲੋਕ ਵੀ ਮਜਬੂਰ ਹੋ ਗਏ ਅੱਜ ਸਾਰਾ ਸ਼ਹਿਰ ਮਿਲ ਕੇ ਚਿਕਨਗੁਨੀ ਦੀ ਬਿਮਾਰੀ ਨਾਲ ਪ੍ਰਭਾਵਿਤ ਹੈ ਸਾਨੂੰ ਲੋਕ ਪੁੱਛਦੇ ਨੇ ਵੀ ਤੁਸੀਂ ਇਸ ਮੁੱਦੇ ਤੇ ਬੋਲਦੇ ਕਿਉਂ ਨਹੀਂ ਸਵਾਲ ਕਿਉਂ ਨਹੀਂ ਚੱਕਦੇ ਤਾਂ ਆ ਤੁਸੀਂ ਦੇਖੋ ਜਿੱਥੇ ਕੂੜਾ ਸਿੱਟਿਆ ਜਾ ਰਿਹਾ ਕਿਸ ਤਰੀਕੇ ਨਾਲ ਸਾਰੇ ਜੋ ਐਨਜੀਟੀ ਦੇ ਕਾਨੂੰਨ ਨੇ ਐਨਜੀਟੀ ਦੇ ਕਾਨੂੰਨਾਂ ਦੀ ਉ ਕਿ ਵੀ ਅਸੀਂ ਦੇਖਿਆ ਹੈਗਾ ਜਦੋਂ ਡੀਸੀ ਕੋਲ ਜਾਂਦੇ ਸੀਗੇ ਜਾਂ ਕਿਸੇ ਵੱਡੇ ਅਫਸਰ ਕੋਲ ਜਾਂਦੇ ਸੀ ਸਮੱਸਿਆ ਦੀ ਇੱਕ ਉਮੀਦ ਹੁੰਦੀ ਸੀ ਵੀ ਹੱਲ ਹੋ ਜਾਊਗੀ ਹੁਣ ਇਹਨਾਂ ਦੇ ਮਿਲਕੇ ਕੋਈ ਧਿਆਨ ਹੀ ਨਹੀਂ ਹੈ ਗੱਲਾਂ ਮਗਰ ਚ ਡੀਸੀ ਕੋਲ ਵਗਜੋ ਜਾਂ ਹੋਰ ਕਿਸੇ ਵੱਡੇ ਅਫਸਰ ਕੋਲ ਵਗਜੋ ਜਦੋਂ ਤੱਕ ਮੈਂ ਕਹਿੰਦਾ ਸਿੱਧੂ ਪੂਰੇ ਮਿਸਪਲ ਕਮੇਟੀ ਦਾ ਜੋ ਅੱਜ ਜੋ ਮਿਸਪਲ ਕਮੇਟੀ ਦਾ ਯੂ ਹੈ ਚੰਡੀਗੜ੍ਹ ਦਾ ਰਹਿਣ ਵਾਲਾ ਹੈਗਾ ਸਕਲੂਰ ਦੇ ਵਿੱਚ ਚਾਰਜਾਂ ਦੇ ਕੋਲੇ ਭਵਾਨੀਗੜ੍ਹ ਦਾ ਚਾਰਜਾਂ ਨਾਲ ਦੇਵੀਗੜ੍ਹ ਦਾ ਚਾਰਜ ਹੈ ਜੇ ਇੱਕ ਫਿਕਸ ਤੱਕੇ ਤੌਰ ਤੇ ਡਿਊਟੀ ਕੋਈ ਯੂ ਦੀ ਨਹੀਂ ਹੋਊਗੀ ਤਾਂ ਉਹ ਕੀ ਜਵਾਬ ਦੇਹੀ ਉਹਦੀ ਹੋਊਗੀ ਅੱਜ ਸਾਰਾ ਸ਼ਹਿਰ ਇਸ ਗੱਲ ਦੇ ਵਿੱਚ ਤਰਾ-ਤਰਾ ਕਰ ਰਿਹਾ ਹੈ ਬੜੀ ਵੱਡੀ ਜ਼ਿੰਮੇਵਾਰੀ ਸਰੂਰ ਅੱਜ ਜੋ ਸਰਕਾਰ ਦੇ ਜੋ ਨੁਮਾਇੰਦੇ ਨੇ ਸਰੂਰ ਦੇ ਐਮ ਐਲ ਏ ਸਰੂਰ ਹੈ ਸਿੱਧੇ ਤੌਰ ਤੇ ਉਹ ਜ਼ਿੰਮੇਵਾਰ ਹੈ ਮਿਊਸਪਲਿਟੀ ਜ਼ਿੰਮੇਵਾਰ ਹੈ ਹੈਲਥ ਡਿਪਾਰਟਮੈਂਟ ਜ਼ਿੰਮੇਵਾਰ ਹੈ ਹਸਪਤਾਲਾਂ ਦੇ ਬਾਹਰ ਕਿੱਡੇ ਵੱਡੇ ਕੂੜੇ ਦੇ ਢਾਂਪ ਲੱਗੇ ਹੋਏ ਨੇ ਸਾਰੀਆਂ ਗੱਲਾਂ ਦੇ ਜਿਹਦੇ ਤੌਰ ਤੇ ਸਰਕਾਰ ਜ਼ਿੰਮੇਵਾਰ ਹੈ ਸਿੰਘ ਜੀ ਇਹ ਨਾਲ ਕੀ ਤੁਹਾਡਾ ਹਾਂਜੀ ਕਿਹੜਾ ਪਿੰਡਾ ਤੁਹਾਡਾ ਢੁੱਖੇ ਜੀ ਅੱਛਾ ਮੈਨੂੰ ਅਸ ਤੋਂ ਕਿੱਥੇ ਖੜਿਆ ਹਾਂ ਤੇ ਮੁਸੀਬਤ ਕੀ ਆ ਤੁਹਾਨੂੰ ਕੀ ਸਮੱਸਿਆ ਆਉਂਦੀ ਆ ਮੁਸੀਬਤ ਸਾਨੂੰ ਬਹੁਤ ਆ ਜੀ ਸਾਡੀ ਬਿੱਗੇ ਬ ਸਾਨੂੰ ਕੁੱਤਾ ਜੰਬੜ ਜੇ ਤਾਂ ਸਾਨੂੰ ਹਲਕਾ ਇਹ ਸੀ ਕਿ ਪਤਾ ਵੀ ਹਲਕਾ ਹੋ ਗਿਆ ਦੂਆ ਉਧਰ ਸਾਡੀ ਸਿੱਧਾਂ ਦੀ ਜਗ੍ਹਾ ਹੈ ਉੱਥੇ ਦੇ ਕਬੂਰਾ ਹਲ ਹੋਏ ਪਏ ਹੈ ਇਹ ਸਾਨੂੰ ਬਹੁਤ ਪਰੇਸ਼ਾਨੀ ਹੈ ਜੀ ਇਸ ਚੀਜ਼ ਦੀ ਜਿਵੇਂ ਉਰੇ ਅੱਗ ਉਹ ਨਹੀਂ ਲਾ ਸਕਦੇ ਅੱਗ ਲਾਉਂਦੇ ਨਾ ਗੰਦਾ ਧੂੰਆਂ ਧੋਨੂ ਵੀ ਚੜਦਾ ਹੋ ਸਾਨੂੰ ਚੜਦਾ ਵੀ ਮਾਰਦੇ ਨੇ ਬੰਦੇ ਪਰ ਇਹ ਤਾਂ ਖੜਦੇ ਨਹੀਂ ਕੱਖ ਵੜਦੇ ਭਾਜਾਂ ਦੇ ਉਹਦੀ ਹੋਰ ਕੀ ਕਰੀਏ ਇਹਨਾਂ ਨੂੰ ਕਹਿੰਦੇ ਨੇ ਤੁਸੀਂ ਕੋਈ ਨੂੰ ਬਥੇ ਰਹਿ ਕੇ ਆਈਦਾ ਇਹ ਹੁਣ 6 ਤਰੀਕ ਨੂੰ ਬੰਦ ਕਰਤਾ ਸੀ ਹੁਣ ਮਹੀਨਾ ਬਾਅਦ ਤੇ ਫੇਰ ਦੇਤਾ ਫਸਲ ਤੁਹਾਨੂੰ ਕਿੰਨਾ ਨੁਕਸਾਨ ਹੁੰਦਾ ਫਸਲ ਦਾ ਕਿਵੇਂ ਨੁਕਸਾਨ ਹੁੰਦਾ ਨੁਕਸਾਨ ਛੱਡਾ ਜੀ ਧੁਰਦੀ ਤਿੰਨ ਕਿਲਿਆਂ ਦੀ ਬਾਹੀ ਵਿੱਗਾ-ਵੱਗਾ ਲਾ ਲੋ ਵੀ ਤੁਸੀਂ ਤਿੰਨ ਕਿਲਿਆਂ ਦੀ ਬਾਹੀ ਆ ਤਿੰਨ ਵਿੱਗੇ ਸਾਡੀ ਫਸਲ ਨਹੀਂ ਹੁੰਦੀ ਅੱਛਾ ਹਾਂ ਬਾਕੀ ਉਹ ਕੋਤੇ ਸਾਰੀ ਜੀ ਬੜਕੇ ਮਿੱਦੀਆਂ ਦੇ ਨੇ ਫਸਲ ਨੂੰ ਕੋਈ ਮੰਗ ਕੀ ਕਰਦਾ ਮੰਗ ਕੱਲਾ ਸਾਨੂੰ ਤਾਂ ਆ ਜੀ ਇਹ ਬੰਦ ਹੋਵੇ ਪਰ ਸਾਨੂੰ ਤਾਂ ਫਾਇਦਾ ਹੋਊਗਾ ਨਹੀਂ ਛੱਡਾ ਕੋਈ ਫਾਇਦਾ ਨਹੀਂ ਹੋ ਰਿਹਾ ਇੱਥੇ ਜੀ ਠੀਕ ਹੈ ਉਹਦੇ ਮੈਡਮ ਵੀ ਆਈ ਦੀ ਦਿੱਲੀ ਵਾਲੀ ਹਾਂ ਤੇ ਉਹ ਵੀ ਦੇਖ ਕੇ ਗਏ ਨੇ ਉਹ ਦੇਖੂ ਇਸੇ ਮੈਂ ਵਰੀਤੀ ਠੀਕ ਹੈ ਹਾਂ ਜਿੱਦੇ ਜੁਰਮਾਨਾ ਕਰ ਰਹੇ ਨੇ ਇਹਨਾਂ ਨੂੰ ਠੀਕ